ਓੰਕਾਰ ਸਤਿਗੁਰ ਪ੍ਰਸਾਦ। ਆਦਿ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਓਤ ਪੋਤ ਜਗ ਰਿਹਾ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵੇਲਾ ਬੂਝੈ ਕੋਈ। ਹਿਰਦੈ ਜਪਨੀ ਜਪੋ ਗੁਣ ਤੋ ਸੋ। ਹਰ ਅਗੰਮ ਗੋਚਰ ਅਪਰੰਪਰ ਸੁਆਮੀ, ਜਨ ਪਗ ਲਗ ਧਿਆਵੋ ਹੋਇ ਦਾਸਨ ਦਾਸੋ। ਰਹਾਉ। ਸੋਮਵਾਰ ਸਚ ਰਿਹਾ ਸਮਾਏ, ਜਿਸ ਕੀ ਕੀਮਤ ਕਹੀ ਨ ਜਾਏ। ਆਖ ਆਖ ਰਹੇ ਸਭ ਲਿਵ ਲਾਏ, ਜਿਸ ਦੇਵੈ ਤਿਸ ਪੱਲੇ ਪਾਏ। ਅਗੰਮ ਗੋਚਰ ਲਖਿਆ ਨ ਜਾਏ, ਗੁਰ ਕੈ ਸ਼ਬਦ ਹਰਿ ਸਮਾਏ। ਮੰਗਲ ਮਾਇਆ ਮੋਹ ਪਾਇਓ, ਆਪੇ ਸਿਰ ਸਿਰ ਧੰਦੈ ਲਾਇ। ਆਪ ਬੁਝਾਏ ਸੋਈ ਬੁਝਾਏ, ਗੁਰ ਕੈ ਸ਼ਬਦ ਦਰ ਕਰ ਸੂਝੈ। ਪ੍ਰੇਮ ਭਗਤ ਕਰੀ ਲਿਵ ਲਾਏ, ਹਉਮੈ ਮਮਤਾ ਸ਼ਬਦ ਜਲਾਏ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ। ਨਾਨਕ ਨਾਮ ਤੇ ਮਨ ਨਿਰਮਲ ਹੋਏ, ਹਰ ਗੁਣ ਗਾਵੈ ਹਉਮੈ ਮਲ ਖੋਏ। ਦਰ ਸੱਚੈ ਸਸੁਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਲਾਹ ਨਾਮ ਪਾਏ ਗੁਰਦੁਆਰ, ਆਪੇ ਦੇਵੈ ਦੇਵਨਹਾਰ। ਜੋ ਦੇਵੈ ਤਿਸ ਕੋ ਬਲ ਜਾਈਐ, ਗੁਰ ਪ੍ਰਸਾਦੀ ਆਪ ਗਵਾਈਐ। ਨਾਨਕ ਨਾਮ ਰਖੋ ਤੌਰ, ਦੇਵਨ ਹਾਰੇ ਕੋ ਜੈਕਾਰ। ਵੀਰਵਾਰ ਵੀਰ ਪਰਮ ਭਲਾਏ, ਪ੍ਰੇਤ ਭੂਤ ਸਭ ਦੂਜੈ ਲਾਏ। ਆਪੋ ਪਾਏ ਕਰ ਵੇਖੈ ਵੇਖੋ, ਸਭਨੇ ਕਰਤੇ ਤੇਰੀ ਟੇਕੋ। ਜੀ ਜੰਤ ਤੇਰੀ ਸ਼ਰਣਾਈ, ਸੋ ਮਿਲੈ ਜਿਸ ਲੈ ਮਿਲਾਈ। ਸ਼ੁੱਕਰਵਾਰ ਪ੍ਰਭ ਰਹਿ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸਤ ਸੰਜਮ ਕਰਨੀ ਹੈ ਕਾਰ। ਵਰਤ ਨੇਮ ਨਿਤਰਾ ਪ੍ਰਪੂਜਾ, ਬਿਨ ਬੂਝੇ ਸਭ ਪਾਉ ਹੈ ਦੂਜਾ। ਸ਼ਨੀਚਰਵਾਰ ਸੌਣ ਸਾਧ ਵਿਚਾਰ, ਹਉਮੈ ਮੇਰਾ ਪਰਮੈ ਸੰਸਾਰ। ਮਨ ਮੁਕੰਦਾ ਦੂਜਾ ਹੋਏ, ਜਮ ਦਰਬਾਦੈ ਚੋਟੰ ਖਾਏ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸਚ ਕਰਨੀ ਸਾਚ ਲਿਵ ਲਾਏ। ਸਤਿਗੁਰ ਸੇਵੈ ਸੇ ਬੜ ਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਤੇਰੇ ਨਾਮ ਰਤੇ ਸਹਿ ਸੁਭਾਏ, ਤੂੰ ਸੁਖ ਦਾਤਾ ਲਹਿ ਮਿਲਾਏ। ਏਕਸ ਤੇ ਦੂਜਾ ਨਾਹੀ ਕੋਏ, ਗੁਰਮੁਖ ਬੂਝੈ ਸੋਜੀ ਹੋਏ। ਪੰਦਰੋਂ ਥਿਤੀ ਤੈ ਸਤ ਵਾਰ, ਮਾਰਤੀ ਆਵੈ ਵਾਰੋ ਵਾਰ। ਦਿਨ ਸਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ। ਨੇਚਲ ਸਾਚ ਰਿਹਾ ਕਲਤਾਰ, ਨਾਨਕ ਗੁਰਮੁਖ ਬੂਝੈ ਕੋ ਵਿਚਾਰ। ਬਿਲਾਵਲ ਮਹਿਲਾ ਤੀਜਾ। ਆਦਿ ਪੁਰਖ ਆਪੇ ਸਿਰ ਸਾਜੇ, ਜੀ ਜੰਤ ਮਾਇ ਮੋਹ ਪਾਜੇ। ਦੂਜੈ ਪਰਪੰਚ ਲਾਗੇ।
ਆਵੈ ਜਾਵੈ ਮਰੈ ਭਾਗੇ, ਸਤਿਗੁਰ ਭੇਟਿਐ ਸੋਜੀ ਪਾਏ, ਪਰਪੰਚ ਚੂਕੈ ਸਚ ਸਮਾਏ। ਜਾ ਕੈ ਮਸਤਕ ਲਿਖਿਆ ਲੇਖ, ਤਾ ਕੈ ਮਨ ਵਸਿਆ ਪ੍ਰਵੇਖ। ਰਹਾਉ। ਸ੍ਰਿਸ਼ਟ ਉਪਾਏ ਆਪੇ ਸਭ ਵੇਖੈ, ਕੋਇ ਨ ਮੇਟੈ ਤੇਰੇ ਲੇਖੈ। ਸਿੱਧ ਸਾਧਕ ਜੇ ਕੋ ਕਹੈ ਕਹਾਏ, ਪਰਮੇ ਪੂਲਾ ਆਵੈ ਜਾਏ। ਸਤਿਗੁਰ ਸੇਵੈ ਸੋ ਜਨ ਬੂਝੈ, ਹਉਮੈ ਮਾਰੇ ਤਾਂ ਦਰ ਸੂਝੈ। ਏਕ ਸੇ ਸਭ ਦੂਜਾ ਹੁਆ, ਏਕੋ ਵਰਤੈ ਅਵਰ ਨ ਬੀਆ। ਦੂਜੇ ਤੇ ਜੇ ਏਕੋ ਜਾਣੈ, ਗੁਰ ਕੈ ਸ਼ਬਦ ਹਰ ਦਾ ਨਿਸ਼ਾਣੈ। ਸਤਿਗੁਰ ਭੇਟੇ ਤਾਂ ਕੋ ਪਾਏ, ਵਿੱਚੋਂ ਦੂਜਾ ਠਾਕ ਰਹਾਉ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨ ਸਕੈ ਕੋਏ। ਸਾਹਿਬ ਕੇ ਸੇਵਕ ਰਹਿ ਸ਼ਰਨਾਈ, ਆਪੇ ਬਖਸ਼ੇ ਦੇ ਵਡਿਆਈ। ਤਿਸ ਤੇ ਉਪਰ ਨਾਹੀ ਕੋਏ, ਕੌਣ ਡਰੈ ਡਰ ਕਿਸ ਕਾ ਹੋਏ। ਗੁਰਮਤਿ ਸ਼ਾਂਤ ਵਸੈ ਸਰੀਰ, ਸ਼ਬਦ ਚੀਨ ਪਰ ਲੱਗਨ ਪੀਰ। ਆਵੈ ਨ ਜਾਏ ਨਾ ਦੁਖ ਪਾਏ, ਨਾ ਮੇਰਾ ਦਿਸੈ ਸਮਾਏ। ਨਾਨਕ ਗੁਰਮੁਖ ਵੇਖੈ ਹਦੂਰ, ਮੇਰਾ ਪ੍ਰਭੁ ਸਦ ਰਿਹਾ ਭਰਪੂਰ। ਇਕ ਸੇਵਕ ਇਕ ਭਰਮ ਭੁਲਾਏ, ਆਪੇ ਕਰੇ ਹਰ ਆਪ ਕਰਾਏ। ਏਕੋ ਵਰਤੈ ਅਵਰ ਨ ਕੋਏ। ਮਨ ਰੋਸ ਕੀਜੈ ਜੇ ਦੂਜਾ ਹੋਏ। ਸਤਿਗੁਰ ਸੇਵੇ ਕਰਨੀ ਸਾਰੀ, ਦਰ ਸਾਚੈ ਸਾਚੇ ਵਿਚਾਰੀ। ਥਿਤੀ ਵਾਰ ਸਭ ਸ਼ਬਦ ਸੁਹਾਏ, ਸਤਿਗੁਰ ਸੇਵੇ ਤਾਂ ਫਲ ਪਾਏ। ਥਿਤੀ ਵਾਰ ਸਭ ਆਵੈ ਜਾਹੇ, ਗੁਰ ਸ਼ਬਦ ਨਿਹਚਲ ਸਦਾ ਸਚ ਸਮਾਏ। ਥਿਤੀ ਵਾਰ ਤਾਂ ਜਾ ਸਚ ਰਾਤੇ, ਬਿਨ ਨਾਵੈ ਸਭ ਭਰਮੈ ਕਾਚੇ। ਮਨਮੁਖ ਮਰੈ ਮਰ ਵੇਗਤੀ ਜਾਏ, ਏਕ ਨ ਚਿਤ ਦੂਜੈ ਲਉ ਭਾਏ। ਅਚੇਤ ਪਿੰਡੀ ਅਗਿਆਨ ਅੰਧਾਰ, ਬਿਨ ਸ਼ਬਦੈ ਕਿਉ ਪਾਏ ਪਾਰ। ਆਪ ਉਪਾਇ ਪਾਵਨਹਾਰ, ਆਪੇ ਕੀਤਨ ਗੁਰ ਵਿਚਾਰ। ਬਹੁਤੇ ਭੇਖ ਕਰੈ ਭੇਖਧਾਰੀ, ਪਪ ਪਰਮੈ ਕਾਚੀ ਸਾਰੀ। ਐਥ ਸੁਖ ਨਾਗੈ ਹੋਏ, ਮਨਮੁਖ ਮੂਏ ਪਣ ਜਨਮ ਖੋਏ। ਸਤਿਗੁਰ ਸੇਵੇ ਪਰਮ ਚੁਕਾਏ, ਘਰ ਹੀ ਅੰਦਰ ਸਚ ਮਹਿਲ ਪਾਏ। ਆਪੇ ਪੂਰਾ ਕਰੇ ਸੋ ਹੋਏ। ਏ ਥਿਤੀ ਵਾਰ ਦੂਜਾ ਦੋਏ, ਸਤਿਗੁਰ ਬਾਝੋਂ ਅੰਧ ਗੁਬਾਰ। ਥਿਤੀ ਵਾਰ ਸੇਵੈ ਮੁਕਤ ਗੁਬਾਰ। ਨਾਨਕ ਗੁਰਮੁਖ ਬੂਝੈ ਸੋਝੀ ਪਾਏ, ਏਕਤ ਨਾਮ ਸਦਾ ਰਿਹਾ ਲਿਵ ਲਾਈ। ਬਿਲਾਵਲ ਮਹਿਲਾ ਪਹਿਲਾ। ਛੰਤ ਦਖਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਨਿਵੇਲੜੀਆਂ ਗੋਇਲ ਆਈ ਰਾਮ, ਮਟਕੀ ਧਾਰ ਤਰੀ ਹਰ ਲਿਵ ਲਾਈ ਰਾਮ। ਲਿਵ ਲਾਏ ਹਰ ਸਿਉ ਰਹੀ ਗੋਇਲ, ਸਹਿ ਸ਼ਬਦ ਸਿੰਗਾਰੀਆ। ਕਰ ਜੋੜ ਗੁਰ ਪੈ ਕਰ ਬਿਨੰਤੀ, ਮਿਲੋ ਸਾਚ ਪਿਆਰੀਆ। ਧੰਨ ਭਾਏ ਭਗਤੀ ਦੇਖ ਪ੍ਰੀਤਮ, ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਿਵੇਲ ਸੁੰਦਰ, ਦੇਖ ਪਿਰ ਸਾਧਾਰਿਆ। ਸੱਚ ਨਿਵੇਲੜੀਏ ਜੋਬਨ ਬਾਲੀ ਰਾਉ, ਆਓ ਨਾ ਜਾਓ ਕਹੀ ਆਪਣੇ ਸੈਨਾਲੀ ਰਾਉ।
ਨਾ ਆਪਣੇ ਸੰਗ ਦਾਸੀ, ਮੈਂ ਭਗਤ ਹਰ ਕੀ ਭਾਵੇ। ਅਗਾਧ ਬੋਧ ਅਕਥ ਕਥੀਐ, ਸਹਿਜ ਪ੍ਰਭ ਗੁਣ ਗਾਵੇ। RAM ਨਾਮ ਰਸਾਲ ਰਸੀਆ, ਰਵੈ ਸਾਸ ਪਿਆਰੀਆ। ਗੁਰ ਸ਼ਬਦ ਦੀਆ ਦਾਨ ਕੀਆ, ਨਾਨਕ ਕਉ ਵਿਚਾਰੀਆ। ਸ਼੍ਰੀ ਤਰ ਮੋਹਿੜੀ ਪਿਰ ਸੰਗ ਸੂਤੀ ਰੋ, ਗੁਰ ਕੈ ਪਾਏ ਚਲੋ ਸਾਚ ਸੰਗੋਤੀ ਰੋ। ਤਨ ਸਾਧ ਸੰਗੋਤੀ ਹਰ ਸੰਗ ਸੂਤੀ, ਸੰਗ ਸਖੀ ਸਹੇਲੀਆਂ। ਇਕ ਭਾਏ ਇਕ ਨਾਮ ਬਸਿਆ, ਸਤਿਗੁਰੂ ਹਮ ਮੇਲੀਆ। ਦਿਨ ਰੈਣ ਘੜੀ ਨਾ ਚੱਸਾ ਬਿਸਰੈ, ਸਾਥ ਸਾਥ ਨਿਰੰਜਨੋ ਸ਼ਬਦ ਜੁਗੋ ਜੁਗਾਏ। ਦੀਪਕਾ ਨਾਨਕਾ ਪਉ ਪੰਜਨੋ। ਜੋਤ ਸਪਾਇੜੀਏ ਤ੍ਰਿਪਣ ਸਾਰੇ ਰਾਮ, ਕਟ ਕਟ ਰਬ ਰਹਿਆ ਅਲਖ ਪਾਰੇ ਰਾਮ। ਅਲਖ ਪਰ ਪਾਰ ਸਚਾ, ਆ ਮਾਰ ਮਿਲਾਈਏ, ਹਉ ਮਮ ਤਲੋ ਜਾਲੋ ਸ਼ਬਦ ਮੈਲ ਚੁਕਾਈਏ। ਦਰ ਜਾਏ ਦਰਸ਼ਨ ਕਰੀ ਭਾਲੇ, ਤਰ ਤਨ ਹਾਰਿਆ। ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕ ਔਰ ਧਾਰਿਆ। ਬਿਲਾਵਲ ਮਹਿਲਾ ਪਹਿਲਾ। ਮੈਂ ਮਨ ਚਾਉ ਘਣਾਉ ਸਾਚ ਵਿਗਾਸੀ ਰੋ, ਮੋਹਿ ਪ੍ਰੇਮ ਪ੍ਰੇ ਪ੍ਰਭ ਅਬਿਨਾਸੀ ਰੋ। ਅਬ ਤੋ ਹਰਨਾਥ ਨਾਥ ਤਿਸੈ ਭਾਵੈ ਸੋ ਥੀਐ, ਕਿਰਪਾਲ ਸਦਾ ਦਿਆਲ ਦਾਤਾ ਜੀਆਂ ਅੰਦਰ ਤੂੰ ਜੀਐ। ਮੈਂ ਅਵਰ ਨ ਗਿਆਨ ਧਿਆਨ ਪੂਜਾ, ਹਰ ਨਾਮ ਅੰਤਰ ਵਸ ਰਹੇ। ਭੇਖ ਪਵਨੀ ਹਟ ਨ ਜਾਣਾ, ਨਾਨਕਾ ਸਚ ਕਹਿ ਰਹੇ। ਭੇਨੜੀ ਰੈਣ ਭਲੀ ਦਿਨਸ ਸੁਹਾਇ ਰੋ, ਨਿਜ ਘਰ ਸੂਤੜੀਏ ਪ੍ਰਮ ਜਗਾਇ ਰੋ। ਨਭਾਉਠ ਨਵ ਤਨ ਸਾ ਸ਼ਬਦ ਜਾਗੀ, ਆਪਣੇ ਪਿਰ ਪਹਾੜੀਆਂ। ਤਜ ਕੂੜ ਕਪਟ ਸੁਭਾਉ ਦੂਜਾ ਚਾਕਰੀ ਲੁਕਾਣੀਆਂ। ਮੈਂ ਨਾਮ ਹਰ ਕਾ ਹਾਰ ਕੰਠੇ ਸਾਚ ਸ਼ਬਦ ਨਿਸ਼ਾਣਿਆ। ਕਰ ਜੋੜ ਨਾਨਕ ਸਾਚ ਮੰਗੈ, ਨਦਰ ਕਰ ਤੁਧ ਫਾੜਿਆ। ਜਾਗ ਸਲੋਨੜੀਏ ਬੋਲੇ gurbani ਰਾਉ, ਜਿਨ ਸੁਣ ਮੰਨੜੀ ਅਕਥ ਕਹਾਣੀ ਰਾਉ। ਅਕਥ ਕਹਾਣੀ ਪਦ ਨਿਰਬਾਣੀ, ਕੋ ਵੇਲਾ ਗੁਰਮੁਖ ਪੂਜੇ। ਉਹ ਸ਼ਬਦ ਸਮਾਏ ਆਪ ਗਵਾਏ, ਤ੍ਰਿਪਣ ਸੋਝੀ ਸੂਝੇ। ਉਹ ਰਹੈ ਤੀਤ ਪਰੰਪਰਤ, ਸਾਚ ਮਨ ਗੁਣ ਸਾਰਿਆ। ਉਹ ਪੂਰਿਆ ਸਰਬ ਠਾਈ, ਨਾਨਕ ਔਰ ਧਾਰਿਆ। ਮਹਿਲ ਬੁਲਾਇੜੀਏ ਭਗਤ ਸਨੇਹੀ ਰੋ, ਗੁਰਮਤਿ ਮਨ ਰਹਿ ਸੀਸ ਦੇਹੀ ਰੋ। ਮਨ ਮਾਰ ਰੀਜੈ ਸ਼ਬਦ ਸੀਜੈ, ਤ੍ਰੈ ਲੋਕਨਾਥ ਪਛਾਣੇ। ਮਨ ਢੀਕ ਡੋਲ ਨਾ ਜਾਏ ਕਥੀ ਆਪਣਾ ਪਛਾਣੇ। ਮੈਂ ਆਧਾਰ ਤੇਰਾ ਤੂੰ ਖਸਮ ਮੇਰਾ, ਮੈਂ ਤਾਣ ਤਕੀਆ ਤੇਰੋ। ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗ ਨਿਬੇਰਿਓ। ਸ਼ੰਤ ਬਿਲਾਵਲ ਮਹਿਲਾ ਚੌਥਾ ਮੰਗਲ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰਾ ਹਰ ਪ੍ਰਭ ਸੇਜੈ ਆਵਣ ਸੇਜੈ ਆਇਆ, ਮਨ ਸੁਖ ਸਮਾਣਾ ਰਹਾਉ।
ਗੁਰ ਤੂਠੈ ਹਰ ਪ੍ਰਭ ਪਾਇਆ, ਰੰਗ ਰਲੀਆਂ ਮਨ ਰਾਉ। ਵਡ ਭਾਗੀਆਂ ਸੁਹਾਗਣੀ, ਹਰ ਮਸਤਕ ਮਨ ਰਾਉ। ਹਰ ਪ੍ਰਭ ਹਰ ਸੁਹਾਗੈ, ਨਾਨਕ ਮਨ ਭਾਣਾ ਰਾਉ। ਨਿਮਾਣਿਆ ਹਰ ਮਾਣ ਹੈ, ਹਰ ਪ੍ਰਭ ਹਰ ਆਪੈ ਰਉ। ਗੁਰਮੁਖ ਆਪ ਗਵਾਇਆ, ਨਿਤ ਹਰ ਹਰ ਜਾਪੈ ਰਉ। ਮੇਰੇ ਹਰ ਪ੍ਰਭ ਭਾਵੈ ਸੋ ਕਰੈ, ਹਰ ਰੰਗ ਹਰ ਆਪੈ ਰਉ। ਜਨ ਨਾਨਕ ਸਹਿਜ ਮਿਲਾਇਓ, ਹਰ ਰਸ ਹਰ ਤਰਾਪੈ ਰਉ। ਮਾਨਸ ਜਨਮ ਹਰ ਪਾਈਐ, ਹਰ ਰਾਵਣ ਵੇਰ ਰਉ। ਗੁਰਮੁਖ ਮਿਲ ਸੁਹਾਗਣੀ, ਰੰਗ ਹੋਏ ਘਣੇਰ ਰਉ। ਜਿਨ ਮਾਨਸ ਜਨਮ ਨ ਪਾਇਆ, ਤਿਨ ਭਾਗ ਮਦੇਰਾ ਰਉ। ਹਰ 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 ਰਾਗ ਪ੍ਰਭੂ, ਨਾਨਕ ਜਨ ਤੇਰਾ ਰਉ। ਗੁਰ ਹਰ ਪ੍ਰਭ ਅਗਮ ਦ੍ਰਿੜਾਇਆ, ਮਨ ਤਨ ਰੰਗ ਭੀਨ ਰਉ। ਭਗਤ ਵਛਲ ਨਾਮ ਹੈ, ਗੁਰਮੁਖ ਲੀਨ ਰਉ। ਬਿਨ ਹਰ ਨਾਮ ਨ ਜੀਵਦੇ, ਜਿਉ ਜਲ ਬਿਨ ਮੀਨ ਰਉ। ਸਫਲ ਜਨਮ ਹਰ ਪਾਇਓ, ਨਾਨਕ ਪ੍ਰਭ ਕੀਨਾ ਰਉ। ਬਿਲਾਵਲ ਮਹਿਲਾ ਚੌਥਾ ਸ਼ਲੋਕ। ਹਰ ਪ੍ਰਭ ਸੱਜਣ ਲੋ ਲੋ, ਮਨ ਬੜਸੈ ਬੜ ਭਾਗ। ਗੁਰ ਪੂਰੈ ਵਿਖਾਲਿਆ, ਨਾਨਕ ਹਰ ਲਿਵ ਲਾਗ ਸ਼ਾਂਤ। ਮੇਰਾ ਹਰ ਪ੍ਰਭ ਬੜਾ ਆਈਆ, ਹਉਮੈ ਬਿਖ ਝਾਗੇ ਰਉ। ਗੁਰਮਤਿ ਮਿਟਾਇਓ, ਹਰ ਹਰ ਲਿਵ ਲਾਗੇ ਰਉ। ਅੰਤਰ ਕਮਲ ਪ੍ਰਗਾਸਿਆ, ਗੁਰ ਗਿਆਨੀ ਜਾਗੇ ਰਾਮ। ਜਨ ਨਾਨਕ ਹਰ ਪ੍ਰਭ ਪਾਇਆ, ਪੂਰੈ ਬੜ ਭਾਗੇ ਰਾਮ। ਹਰ ਪ੍ਰਭ ਹਰ ਮਨ ਭਾਇਆ, ਹਰ ਨਾਮ ਵਧਾਈ ਰਉ। ਗੁਰ ਪੂਰੈ ਪਰਮ ਪਾਇਆ, ਹਰ ਹਰ ਲਿਵ ਲਾਈ ਰਾਮ। ਅਗਿਆਨ ਅੰਧੇਰਾ ਕਟਿਆ, ਜੋਤ ਪ੍ਰਗਟਾਈ ਰਉ। ਜਨ ਨਾਨਕ ਨਾਮ ਆਧਾਰ ਹੈ, ਹਰ ਨਾਮ ਸਮਾਈ ਰਉ। ਧੰਨ ਹਰ ਪਰਮ ਪਿਆਰੇ ਰਾਮੀਐ, ਜਾਂ ਹਰ ਪਰਮ ਭਾਈ ਰਉ। ਅੱਖੀਂ ਪ੍ਰੇਮ ਕਸਾਈਆਂ, ਜੋ ਬਿਲਕ ਮਸਾਈ ਰਉ। ਗੁਰ ਪੂਰੈ ਹਰ ਮੇਲਿਆ, ਹਰ ਆਸ ਅਘਾਈ ਰਉ। ਜਨ ਨਾਨਕ ਨਾਮ ਬਿਗਸਿਆ, ਹਰ ਹਰ ਲਿਵ ਲਾਈ ਰਉ। ਹਮ ਮੂਰਖ ਮੁਗਧ ਮਿਲਾਇਆ, ਹਰ ਕਿਰਪਾ ਧਾਰੀ ਰਉ। ਧੰਨ ਧੰਨ ਗੁਰੂ ਸੰਵਾਸੈ, ਜਿਨ ਹਉਮੈ ਮਾਰੀ ਰਉ। ਜਿਨ ਬੜ ਭਾਗੀਆਂ ਬੜ ਭਾਗ ਹੈ, ਹਰ ਹਰ ਉਰ ਧਾਰੀ ਰਾਮ। ਜਨ ਨਾਨਕ ਨਾਮ ਸਲਾਏ ਤੂੰ, ਨਾਮੇ ਬਲਿਹਾਰੀ ਰਉ।